ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ ਤੇ ਤੁਹਾਡੀ ਤੰਦਰੁਸਤੀ ਵਾਸਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ। ਮੈਂ ਨਾ ਜੀ ਅੱਜ ਪਹਿਲਾਂ ਤਾਂ ਮੈਂ ਤੁਹਾਨੂੰ ਉਹ ਦੱਸਦਾ ਕਿ ਆਪਣਾ ਜਿਹੜਾ ਗਿਫਟ ਆਇਆ ਸੀ ਉਹ ਕਿੱਥੋਂ ਆਇਆ ਸੀ। ਇੱਕ ਭੈਣ ਨੇ ਵੈਸੇ ਕਮੈਂਟ ਵੀ ਕੀਤਾ ਕਿ ਆਦੇਸ਼ ਨੇ ਭੇਜਿਆ ਹੋਊ, ਮਨਜੀਤ ਮਾਨ, ਮਨਜੀਤ ਮਾਨ ਦੀ ਆਈਡੀ ਤੋਂ। ਬਿਲਕੁਲ ਆਦੇਸ਼ ਨੇ ਭੇਜਿਆ ਸੀ ਜੀ। ਐਕਚੁਅਲੀ ਮੈਨੂੰ ਸੱਚੀ ਨਹੀਂ ਸੀ ਪਤਾ ਕਿ ਆਦੇਸ਼ ਨੇ ਭੇਜਿਆ। ਤੇ ਉਹ ਤਾਂ ਨਾ ਜਦੋਂ ਮੈਂ ਮਤਲਬ ਕਿ ਵਲੌਗ ਬਣਾਇਆ, ਅੱਜ ਵਲੌਗ ਪਾਇਆ ਤੇ ਕਹਿੰਦਾ ਪਹੁੰਚ ਗਿਆ ਤੁਹਾਡੇ ਕੋਲੇ? ਮੈਂ ਕਿਹਾ ਹਾਂ ਪਹੁੰਚ ਗਿਆ, ਤੂੰ ਭੇਜਿਆ ਸੀ? ਕਹਿੰਦਾ ਹਾਂ ਉਹ ਤਾਂ ਮੈਂ ਭੇਜਿਆ ਸੀ। ਐਕਚੁਅਲੀ ਮੈਂ ਇੱਕ ਦੋ ਵਲੌਗ ਦੇ ਵਿੱਚ ਦੱਸਿਆ ਸੀ ਨਾ ਮੇਰਾ ਸਟੈਂਡ ਆ ਜਿਹੜਾ ਉਹ ਖਰਾਬ ਹੋ ਗਿਆ ਤੇ ਉਹਦੇ ਵਿੱਚ ਦੇਖ ਕੇ ਹੀ ਉਹਨੇ ਮੈਨੂੰ ਇਹ ਸਟੈਂਡ ਸੀਗਾ ਜਿਹੜਾ ਉਹ ਭੇਜਿਆ ਸੀਗਾ, ਹਨਾ। ਚਲੋ ਉਹ ਤਾਂ ਹੋ ਗਿਆ ਕਲੀਅਰ। ਤੇ ਮੈਂ ਨਾ ਅੱਜ ਤੁਹਾਡੇ ਨਾਲ ਇੱਕ ਗੱਲ ਕਰਨੀ ਆ ਕਿ ਮੈਨੂੰ ਬਹੁਤ ਸਾਰੀਆਂ ਭੈਣਾਂ ਦੇ ਇਦਾਂ ਕਮੈਂਟ ਆਉਂਦੇ ਰਹਿੰਦੇ ਨੇ ਕਿ ਸਾਡੇ ਵਾਲਾਂ ਨੂੰ ਬਹੁਤ ਮਤਲਬ ਫਰਕ ਪੈ ਗਿਆ ਤੇ ਸਾਡੇ ਫੇਸ ਨੂੰ ਬਹੁਤ ਫਰਕ ਪੈ ਗਿਆ, ਸਾਡੇ ਜਿਹੜੇ ਫੇਸ਼ੀਅਲ ਹੇਅਰ ਸੀ ਉਹਨਾਂ ਨੂੰ ਫਟਕੜੀ ਨਾਲ ਬਹੁਤ ਫਰਕ ਪੈ ਗਿਆ। ਅੱਜ ਹੀ ਤਾਜ਼ਾ ਤਾਜ਼ਾ ਹੁਣੇ ਘੰਟਾ ਪਹਿਲਾਂ ਇੱਕ ਭੈਣ ਦਾ ਮੈਨੂੰ ਫੋਨ ਆ ਕੇ ਹਟਿਆ, ਕਹਿੰਦੇ ਦੀਦੀ ਬਹੁਤ ਜ਼ਿਆਦਾ ਫਰਕ ਪੈ ਗਿਆ, thank you, ਕਹਿੰਦੇ ਪਰਮਾਤਮਾ ਤੁਹਾਡੀ ਉਮਰ ਲੰਬੀ ਕਰੇ, ਹਨਾ। ਤੇ ਚਲੋ ਜੋ ਵੀ ਉਹਨਾਂ ਨੂੰ ਸਹੀ ਲੱਗਿਆ ਉਹਨਾਂ ਨੇ ਕਿਹਾ, ਕਹਿੰਦੇ ਵੀ ਮੈਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ, ਕਹਿੰਦੇ ਮੈਂ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਸੀ, ਲੇਜ਼ਰ ਵੀ ਕਰਵਾ ਕਰਵਾ ਕੇ ਥੱਕ ਗਈ ਸੀ, ਹਨਾ। ਤੇ ਚਲੋ ਬਾਕੀ ਤਾਂ ਜੋ ਵੀ ਮੈਂ ਚੀਜ਼ਾਂ ਤੁਹਾਨੂੰ ਦੱਸਦੀ ਆ, ਮੈਨੂੰ ਲੱਗਦਾ ਨਹੀਂ ਹੈ ਕਿਸੇ ਨੂੰ ਕੋਈ ਪ੍ਰੋਬਲਮ ਹੈ। ਔਰ ਜੇ ਦੋ ਚਾਰ ਪਰਸੈਂਟ ਲੋਕਾਂ ਨੂੰ ਉਹਦੇ ਵਿੱਚੋਂ ਕੋਈ ਪ੍ਰੋਬਲਮ ਹੋ ਵੀ ਜਾਂਦੀ ਹੈ ਤਾਂ ਉਹ ਮੈਂ ਪਹਿਲਾਂ ਕਹਿੰਦੀ ਹੁੰਦੀ ਆ, ਕੋਈ ਵੀ ਚੀਜ਼ ਸਾਰਿਆਂ ਨੂੰ ਹੰਡਰਡ ਪਰਸੈਂਟ ਸੂਟ ਨਹੀਂ ਕਰਦੀ ਹੁੰਦੀ, ਨਾਈਨਟੀ ਫਾਈਵ ਪਰਸੈਂਟ ਲੋਕਾਂ ਨੂੰ ਉਹ ਸੂਟੇਬਲ ਹੁੰਦੀ ਹੈ ਔਰ ਹੋ ਸਕਦਾ ਕਿ ਪੰਜ ਪਰਸੈਂਟ ਲੋਕ ਆ ਜਿਹੜੇ ਉਹਨਾਂ ਨੂੰ ਉਹ ਸੂਟੇਬਲ ਨਾ ਹੋਵੇ, ਠੀਕ ਹੈ। ਜਦੋਂ ਤੁਹਾਨੂੰ ਉਹ ਸੂਟ ਨਹੀਂ ਕਰਦੀ ਤੁਸੀਂ ਉਹਨੂੰ ਉੱਥੋਂ ਸਕਿਪ ਕਰ ਦਿਆ ਕਰੋ, ਛੱਡ ਦਿਆ ਕਰੋ, ਠੀਕ ਹੈ। ਤੇ ਬਾਕੀ ਤਾਂ ਸਾਰੀਆਂ ਨੈਚੁਰਲ ਚੀਜ਼ਾਂ ਨੇ, ਇਹਨਾਂ ਨੇ ਖਰਾਬ ਤਾਂ ਕੀ ਕਰਨਾ ਹੁੰਦਾ। ਤੇ ਬਾਕੀ ਨਾ ਜੀ ਮੈਨੂੰ ਨਾ ਸਮਝ ਨਹੀਂ ਆਉਂਦੀ ਕੁਛ ਕੁ ਲੋਕ ਨੇ ਜਿਹੜੇ ਉਹਨਾਂ ਦਾ ਢਿੱਡ ਕਾਹਤੋਂ ਦੁਖਦਾ। ਇੱਕ ਦੋ ਭੈਣਾਂ ਹੈਗੀਆਂ ਉਹਨਾਂ ਦਾ ਬੜਾ ਢਿੱਡ ਪੀੜ ਹੁੰਦੀ ਆ, ਪਤਾ ਨਹੀਂ ਉਹਨਾਂ ਨੂੰ ਮੇਰੇ ਨਾਲ ਕੀ ਇਰੀਟੇਸ਼ਨ ਹੁੰਦੀ ਆ, ਮੇਰੇ ਨਾਲ ਕੀ ਜੈਲਸੀ ਹੁੰਦੀ ਆ। ਆਪਾਂ ਦੇਖੋ ਕਿਸੇ ਨੂੰ ਦੇਖਿਆ ਨਹੀਂ, ਕਿਸੇ ਨੂੰ ਜਾਣਦੇ ਨਹੀਂ, ਹਨਾ, ਥਰੂ ਸੋਸ਼ਲ ਮੀਡੀਆ ਹੀ ਆਪਾਂ ਆਪਸ 'ਚ ਗੱਲਾਂ ਬਾਤਾਂ ਕਰਦੇ ਹਾਂ। ਔਰ ਭੈਣਾਂ ਫਿਰ ਮੇਰੇ ਨਾਲ ਕਾਲ ਵੀ ਕਰ ਲੈਂਦੀਆਂ ਨੇ, ਮੈਸੇਜ ਵੀ ਕਰ ਲੈਂਦੀਆਂ ਨੇ ਤੇ ਮੈਥੋਂ ਜਿੰਨਾ ਹੋ ਸਕਦਾ ਮੈਂ ਉਹਨਾਂ ਦਾ ਮੈਸੇਜ ਦਾ ਰਿਪਲਾਈ ਕਰਦੀ ਹਾਂ, ਕਾਲ ਸੁਣਦੀ ਹਾਂ। ਮੈਂ ਨਾ ਕਈ ਵਾਰੀ ਜੀ ਬਹੁਤ ਬਿਜ਼ੀ ਹੁੰਦੀ ਹਾਂ, ਮੈਂ ਕਾਲ ਚੱਕ ਲੈਂਦੀ ਹਾਂ, ਫਿਰ ਮੈਂ ਸਪੀਕਰ ਔਨ ਕਰਕੇ ਵੀ ਸੁਣਦੀ ਤੁਰੀ ਫਿਰਦੀ ਰਹਿੰਦੀ ਹਾਂ। ਲਓ ਅੱਜ ਹੀ ਸਵੇਰੇ ਸਵੇਰੇ ਇੱਕ ਭੈਣ ਦਾ ਫੋਨ ਆਇਆ, ਮੈਂ ਤੁਹਾਨੂੰ ਉਹਨਾਂ ਦੀ ਗੱਲ ਦੱਸਦੀ ਹਾਂ, ਹਨਾ, ਫਿਰ ਆਪਾਂ ਉਹਦੀ ਗੱਲ ਕਰਦੇ ਹਾਂ ਜਿਹਨੂੰ ਮੇਰੇ ਨਾਲ ਪ੍ਰੋਬਲਮ ਹੈ, ਜਿਹਨੂੰ ਜਿਹਦਾ ਮੈਨੂੰ ਦੇਖ ਦੇਖ ਕੇ ਬੜਾ ਢਿੱਡ ਦੁਖਦਾ, ਨਾਲੇ ਦੇਖਦੀ ਹਾਂ ਫਿਰ ਮੇਰੇ ਮੂੰਹੋਂ ਦੇਖਦੀ ਸੁਣਦੇ ਹੋ ਤੁਸੀਂ। ਵੈਸੇ ਮੈਂ ਕਹਿੰਦੀ ਨਹੀਂ ਹੁੰਦੀ, ਤੂੰ ਤੜਕ ਤਾਂ ਮੈਂ ਕਰਦੀ ਨਹੀਂ ਹੁੰਦੀ। ਲਓ ਪਹਿਲਾਂ ਮੈਂ ਉਹ ਭੈਣ ਦੀ ਗੱਲ ਕਰਦੀ ਹਾਂ ਜਿਨ੍ਹਾਂ ਦਾ ਨਾ ਜੀ ਸਵੇਰੇ ਸਵੇਰੇ ਅੱਜ ਫੋਨ ਆਇਆ, ਪਹਿਲਾਂ ਮੈਨੂੰ ਕੱਢ ਲੈਣ ਦਿਓ, ਉਹਨਾਂ ਨੇ ਮੈਸੇਜ ਵੀ ਕਰਿਆ ਅੱਜ ਮੈਨੂੰ। ਤੇ ਉਹ ਕਹਿੰਦੇ ਨਾ, ਕਹਿੰਦੇ ਹਾਂ ਮਨਪ੍ਰੀਤ, ਮਨਪ੍ਰੀਤ ਹਨਾ, ਉਹਨਾਂ ਤੋਂ ਗਲਤੀ ਨਾਲ ਫੋਨ ਲੱਗ ਗਿਆ।
ਤੇ ਮੈਂ ਕਿਹਾ ਵੀ ਮੈਂ ਤਾਂ ਮਨਪ੍ਰੀਤ ਨਹੀਂ ਹੈਗੀ। ਤੇ ਕਹਿੰਦੇ ਜੀ ਤੁਹਾਡਾ ਨੰਬਰ ਫਿਰ ਸਾਡੇ ਕੋਲੇ ਕਿੱਥੋਂ ਆ ਗਿਆ? ਮੈਂ ਕਿਹਾ ਮੇਰਾ ਨੰਬਰ ਫਸਟ ਚੋਇਸ ਫਰੀਦਕੋਟ ਤੋਂ ਆ ਗਿਆ। ਕਹਿੰਦੇ ਹਾਏ ਦੀਦੀ ਤੁਸੀਂ ਬੋਲਦੇ ਹੋ, ਸਾਨੂੰ ਤਾਂ ਜੀ ਅੱਜ ਐਂ ਸਮਝ ਲਓ ਵੀ ਰੱਬ ਹੀ ਮਿਲ ਗਿਆ, ਅਸੀਂ ਤਾਂ ਬਾਹਲਾ ਇੱਛਾ ਸੀਗੀ ਸਾਡੀ ਤਾਂ ਮਿਲਣ ਦੀ। ਕਹਿੰਦੇ ਹੁੰਦੇ ਨੇ ਜਦੋਂ ਤੁਹਾਡੀ ਇੱਛਾ ਹੋਵੇ ਨਾ ਕਿਸੇ ਚੀਜ਼ ਨੂੰ ਪਾਉਣ ਦੀ, ਉਹ ਜ਼ਰੂਰ ਮਿਲ ਜਾਂਦੀ ਹੁੰਦੀ ਹੈ। ਕਹਿੰਦੇ ਅਸੀਂ ਆਪਦੇ ਬੱਚਿਆਂ ਨੂੰ ਵੀ ਬਹੁਤ ਕਹਿਣਾ ਵੀ ਦੀਦੀ ਨੂੰ ਕਾਲ ਕਰਨੀ ਹੈ, ਕਿਤੋਂ ਨੰਬਰ ਕੱਢੋ। ਉਹ ਕਹਿੰਦੇ ਵੀ ਐ ਨੰਬਰ ਸਾਨੂੰ ਮਿਲਦਾ ਨਹੀਂ ਹੈਗਾ। ਤੇ ਚਲੋ ਦੋਨੋਂ ਭੈਣਾਂ ਸੀ ਉਹ, ਦੋਨਾਂ ਨੇ ਗੱਲ ਕੀਤੀ। ਇੱਕ ਵਿਚਾਰੀ ਭੈਣ ਮੇਰੇ ਵਾਲੀ ਸਿਚੁਏਸ਼ਨ 'ਚੋਂ ਲੰਘ ਰਹੀ ਸੀਗੀ ਤੇ ਉਹਨਾਂ ਨੇ ਜਦੋਂ ਮੈਨੂੰ ਕਿਹਾ ਨਾ, ਕਹਿੰਦੇ ਜੀ ਲੋਕ ਜਿਉਣ ਨਹੀਂ ਦਿੰਦੇ ਹੈਗੇ, ਕਹਿੰਦੇ ਤੁਹਾਨੂੰ ਦੇਖ ਕੇ ਤਾਂ ਹੌਸਲਾ ਮਿਲਦਾ ਪਰ ਲੋਕ ਕਹਿੰਦੇ ਜਿਉਣ ਨਹੀਂ ਦਿੰਦੇ। ਸੱਚੀ ਲੋਕ ਜਿਉਣ ਨਹੀਂ ਦਿੰਦੇ। ਮੈਂ ਅੱਜ ਦੀ ਤਾਜ਼ਾ ਉਦਾਹਰਨ ਤੁਹਾਨੂੰ ਦੇਵਾਂਗੀ ਕਿ ਸੱਚੀ ਲੋਕ ਕਿਸੇ ਪਾਸੇ ਤੁਹਾਨੂੰ ਜਿਉਣ ਨਹੀਂ ਦਿੰਦੇ। ਕਹਿੰਦੇ ਹੁੰਦੇ ਨੇ ਨਾ ਵੀ ਦਾਤੀ ਦੇ ਤਾਂ ਇੱਕ ਪਾਸੇ ਦੰਦੇ ਤੇ ਲੋਕਾਂ ਦੇ ਦੁਨੀਆ ਦੇ ਦੋਨੇ ਪਾਸੇ ਦੰਦੇ ਹਨਾ, ਉਹ ਵਾਲਾ ਕੰਮ ਹੈ। ਮੈਂ ਉਹ ਐਗਜ਼ਾਮਪਲ ਤੁਹਾਨੂੰ ਬਾਅਦ ਚ ਦੱਸਦੀ ਹਾਂ। ਇਹ ਨਾ ਭੈਣ ਸੀਗੇ, ਮੈਂ ਕਿਹਾ ਵੀ ਤੁਸੀਂ ਕਹਿੰਦੇ ਸਾਡਾ ਨਾਮ ਜ਼ਰੂਰ ਬੋਲਿਓ, ਤੇ ਮੈਂ ਕਿਹਾ ਵੀ ਤੁਹਾਡਾ ਨਾਮ ਨਾ ਮੈਂ ਭੁੱਲ ਜੂੰਗੀ ਤੇ ਤੁਸੀਂ ਜ਼ਰੂਰ ਲਿਖ ਕੇ ਮੈਸੇਜ ਕਰੋ। ਉਹਨਾਂ ਨੇ ਮੈਸੇਜ ਕਰੇ ਮੈਨੂੰ, ਉਹ ਕਹਿੰਦੇ ਵੀ ਮੈਂ ਗੁਰਪ੍ਰੀਤ ਕੌਰ ਹਾਂ, ਗੁਰਪ੍ਰੀਤ ਕੌਰ ਸਿੱਧੂ ਕੌਂਕੇ ਕਲਾਂ ਤੋਂ, ਠੀਕ ਹੈ ਜੀ। ਤੇ ਕਹਿੰਦੇ ਮੇਰੀ ਸਿਸਟਰ ਹੈਗੀ ਹੈ ਬਕਵਿੰਦਰ ਕੌਰ ਫਰੋਮ ਰੌਵਾਲਾ, ਰੌਵਾਲਾ ਤੋਂ। ਤੇ ਕਹਿੰਦੇ ਵੀ ਲੋਕਾਂ ਦੇ ਪਰਵਾਹ ਨਾ ਕਰਿਆ ਕਰੋ, ਲੋਕ ਬਹੁਤ ਕੁਝ ਬੋਲਦੇ ਨੇ। ਵੈਸੇ ਆਪਾਂ ਪਰਵਾਹ ਕਰਦੇ ਨਹੀਂ ਹੈਗੇ ਜੀ, ਜਿਵੇਂ ਕਹਿੰਦੇ ਹੁੰਦੇ ਵੀ ਹਾਥੀ ਮਸਤ ਚੱਲ ਚੱਲਦਾ ਜਾਂਦਾ, ਕੁੱਤੇ ਭੌਂਕੀ ਜਾਂਦੇ, ਭੌਂਕ ਭੌਂਕ ਕੇ ਹਟ ਜਾਂਦੇ। ਜਿਹੜੇ ਉਹ ਤੁਹਾਨੂੰ ਕਿਸੇ ਨੇ ਕਮੈਂਟ ਕੀਤਾ ਸੀ ਵੀ ਰੱਬ ਦਾ ਨਾਮ ਲਿਓ ਲਿਆ ਕਰਿਓ, ਜਿਹੜੇ ਇਨਸਾਨ ਤੇ ਬਿਪਤਾ ਪੈਂਦੀ ਹੈ ਉਹਨੂੰ ਪਤਾ ਹੁੰਦਾ। ਜਿਹੜੇ ਤੁਸੀਂ ਵਲੌਗ ਵਿੱਚ ਬੋਲਦੇ ਹੋ ਮੈਂ ਵੀ ਉਸ ਦੇ ਅਕੋਰਡਿੰਗ ਜਿਉਣਾ ਚਾਹੁੰਦੀ ਹਾਂ। ਦੀਦੀ ਤੁਸੀਂ ਜਦੋਂ ਵੀ ਮੈਸੇਜ ਕਰਨਾ ਪੰਜਾਬੀ ਵਿੱਚ ਕਰਿਓ, ਮੈਂ ਆਪਣੀ ਡਾਟਰ ਤੋਂ ਲਿਖਵਾਇਆ ਲਿਖਿਆ ਵਾ ਲਿਖਵਾਇਆ ਵਾ, ਮੈਂ ਇਕੱਲੀ ਰਹਿ ਗਈ ਹਾਂ, ਸਾਡੇ ਮੱਝਾਂ ਗਾਵਾਂ ਵੀ ਰੱਖੀਆਂ ਵਾ, ਮੈਂ ਆਪਣੇ ਹਸਬੈਂਡ ਦੇ ਸਾਰੀ ਰਿਸਪੌਂਸੀਬਿਲਟੀ ਸਾਂਭਦੀ ਹਾਂ। ਬਹੁਤ ਅੱਛੀ ਗੱਲ ਹੈ ਜੀ, ਰਿਸਪੌਂਸੀਬਿਲਟੀ ਚੱਕੀ ਹੋਈ ਹੈ ਤੁਸੀਂ। ਲੋਕਾਂ ਦੀ ਪਰਵਾਹ ਕਰਕੇ ਤੁਸੀਂ ਜ਼ਿੰਮੇਵਾਰੀਆਂ ਨਹੀਂ ਨਿਭਾ ਸਕਦੇ, ਇਸ ਕਰਕੇ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਨੇ ਤਾਂ ਲੋਕਾਂ ਦੀ ਪਰਵਾਹ ਛੱਡੋ ਤੇ ਜਿਹੜੇ ਉਹਨਾਂ ਦੇ ਛੱਡੇ ਹੋਏ ਕੰਮ ਨੇ ਤੁਹਾਡੇ ਹਸਬੈਂਡ ਦੇ, ਉਹਨਾਂ ਨੂੰ ਚੱਕ ਲਓ, ਠੀਕ ਹੈ ਜੀ। ਤੇ ਲੋਕ ਤਾਂ ਨਾ ਹੱਸਦਿਆਂ ਨੂੰ ਜਿਉਣ ਦੇਣ ਤੇ ਨਾ ਰੋਂਦਿਆਂ ਨੂੰ। ਅੱਜ ਮੈਂ ਤੁਹਾਨੂੰ ਦੱਸਦੀ ਹਾਂ ਜੀ ਇੱਕ ਭੈਣ ਦਾ, ਹਨਾ, ਉਹ ਭੈਣ ਮੈਨੂੰ ਮਤਲਬ ਪੁੱਠਾ ਸਿੱਧਾ ਉਹ ਮੈਨੂੰ ਬੋਲਦੀ ਹੈ, ਪਰ ਮੈਨੂੰ ਐਂ ਲੱਗਦਾ ਵੀ ਸ਼ਾਇਦ ਪਤਾ ਨਹੀਂ ਉਹਨੂੰ ਬਚਪਨ ਦੇ ਵਿੱਚ ਕਿਸੇ ਨੇ ਬੋਲਣਾ ਬਾਲਣਾ ਸਿਖਾਇਆ ਕਿ ਨਹੀਂ ਸਿਖਾਇਆ। ਇਹ ਲੋਕ ਕਿੱਥੇ ਰਹਿ ਕੇ ਵੱਡੇ ਹੁੰਦੇ ਨੇ, ਕਿੱਥੇ ਰਹਿ ਕੇ ਪਲਦੇ ਨੇ, ਮੈਨੂੰ ਤਾਂ ਇਹ ਸਮਝ ਤੋਂ ਬਾਹਰ ਹੈ ਵੀ ਇਹਨਾਂ ਨੂੰ ਅਜੇ ਤੱਕ ਲੋਕ ਮਤਲਬ ਕਿ ਕਿੰਨਾ ਐਟੀਕੇਟਸ ਰੱਖਦੇ ਨੇ ਤੇ ਇਹਨਾਂ ਲੋਕਾਂ ਨੂੰ ਹਜੇ ਬੋਲਣ ਦਾ ਹੀ ਪਤਾ ਨਹੀਂ ਹੈ। ਤੁਸੀਂ ਦੇਖੋ ਮੋਨੂ ਵੈਲਡਨ ਦੀ ਆਈਡੀ ਹੈ, ਹੁਣ ਭੈਣ ਨੇ ਨਾਮ ਨੂਮ ਤਾਂ ਕੋਈ ਲਿਖਿਆ ਨਹੀਂ ਹੈਗਾ। ਤੂੰ ਤਾਂ ਨੋਟ ਬਣਾਉਣੀ ਆ, ਦੂਜਿਆਂ ਨੂੰ ਕਹਿੰਦੀ ਆ ਜਾਇਆ ਕਰੋ, ਪੁੱਠਾ ਸਿੱਧਾ ਬੋਲੀ ਜਾਂਦੀ ਆ, ਆਹ ਲਾ ਲਓ, ਆਹ ਲਾ ਲਓ, ਆਹ ਕਰ ਲਓ, ਆਹ ਕਰ ਲਓ, ਹੋਰ ਤੈਨੂੰ ਕੋਈ ਕੰਮ ਨਹੀਂ ਹੈਗਾ। ਤੇ ਭੈਣੇ ਤੈਨੂੰ ਕੋਈ ਕੰਮ ਨਹੀਂ ਹੈਗਾ ਜਿਹੜੀ ਫਿਰ ਮੇਰਾ ਇਹ ਵਾਲੀਆਂ ਚੀਜ਼ਾਂ ਸੁਣਨ ਵਾਸਤੇ ਦੇਖਣ ਵਾਸਤੇ ਆਉਣੀ ਆ, ਤੈਨੂੰ ਕੋਈ ਕੰਮ ਨਹੀਂ ਹੈਗਾ? ਮੈਨੂੰ ਲੱਗਦਾ ਤੂੰ ਵਿਹਲੀ ਹੈਗੀ ਆ ਵੀ ਨਾਲੇ ਦੇਖਦੀ ਆ, ਨਾਲੇ ਕਮੈਂਟ ਕਰਦੀ ਆ, ਨਾਲੇ ਪੁੱਠੇ ਸਿੱਧੇ ਕਮੈਂਟ ਕਰਦੀ ਆ। ਇਹਦੇ ਨਾਲੋਂ ਤਾਂ ਤੂੰ ਨਾ ਦੇਖਿਆ ਕਰ।
ਠੀਕ ਹੈ ਜੀ। ਤੇ ਨੋਟ ਕਮਾਉਣ ਨੂੰ ਸਾਰੇ ਆਪਦੀ ਮਿਹਨਤ ਕਰਦੇ ਨੇ ਜੀ, ਮਿਹਨਤ ਕਰਕੇ ਖਾਂਦੇ ਨੇ, ਕੋਈ ਮੰਗ ਕੇ ਤਾਂ ਕਿਸੇ ਤੋਂ ਖਾ ਨਹੀਂ ਰਹੀ ਮੈਂ। ਮੈਂ ਆਪਦੀ ਮਿਹਨਤ ਨਾਲ ਕਰ ਰਹੀ ਹਾਂ ਜੋ ਵੀ ਕੰਮ ਕਰ ਰਹੀ ਹਾਂ। ਔਰ ਮੈਂ ਜਿਹੜੇ ਆਪਣੇ ਲਿੰਕ ਬਣਾਏ ਨੇ ਤੇ ਮੈਨੂੰ ਰੱਬ ਵਰਗੀਆਂ ਜਿਹੜੀਆਂ ਭੈਣਾਂ ਮਿਲੀਆਂ ਨੇ, ਇਹ ਨੋਟਾਂ ਤੋਂ ਉੱਪਰ ਨਹੀਂ ਹੈਗੀਆਂ। ਤੁਹਾਡੇ ਵਰਗੇ ਲੋਕਾਂ ਨੂੰ ਕੀ ਪਤਾ ਜੀ ਕਿ ਜ਼ਿੰਦਗੀ ਦਾ ਸਟਰਗਲ ਕੀ ਹੁੰਦਾ ਹੈ। ਤੁਸੀਂ ਬੋਲ ਕੇ ਤੁਰ ਜਾਂਦੇ ਹੋ, ਕਰ ਜਾਂਦੇ ਹੋ ਕਮੈਂਟ, ਹਨਾ। ਇਹ ਸਾਨੂੰ ਪਤਾ ਹੈ ਕਿ ਲਾਈਫ ਦੇ ਵਿੱਚ ਸਟਰਗਲ ਕੀ ਹੁੰਦਾ, ਜਿਹੜੇ ਇਹਨਾਂ ਨੂੰ ਝੱਲ ਰਹੇ ਨੇ, ਜਿਹੜੇ ਇਸ ਸਟਰਗਲ ਦੇ ਵਿੱਚੋਂ ਲੰਘ ਰਹੇ ਨੇ। ਤੁਸੀਂ ਤਾਂ ਬੋਲਦੀਆਂ ਗੱਲਾਂ ਆਉਂਦੀਆਂ ਨੇ ਤੁਹਾਨੂੰ, ਗੱਲਾਂ ਮਾਰਦੀਆਂ ਮਾਰ ਕੇ ਮੁੜ ਜਾਂਦੀ ਹੋ ਤੁਸੀਂ। ਤੇ ਲਓ ਜੀ, ਇੱਕ ਭੈਣ ਹੋਰ ਆ, ਦੇਖੋ ਇਹਨੇ ਵੀ ਸਿਰਾ ਲਾਇਆ ਹੋਇਆ, ਕੁਲਦੀਪ ਸਿੰਘ ਦੀ ਆਈਡੀ ਤੋਂ। ਨਾਮ ਨਹੀਂ ਇਹ ਲਿਖਦੀਆਂ ਫਿਰ, ਜਾਂ ਤਾਂ ਨਾਮ ਲਿਖਿਆ ਕਰੋ ਕਿੱਥੋਂ ਹੈਗੀਆਂ ਤੁਸੀਂ, ਨਾਮ ਨਹੀਂ ਲਿਖਦੀਆਂ। ਕੁਲਦੀਪ ਸਿੰਘ ਦੀ ਆਈਡੀ ਤੋਂ ਕਹਿੰਦੇ ਪਹਿਲਾਂ ਭੈਣ ਜੀ, ਨਾਲੇ ਤਾਂ ਭੈਣ ਜੀ ਕਹਿ ਰਹੇ ਨੇ, ਅੱਗੇ ਦੇਖੋ ਤੁਸੀਂ ਕੀ ਲਿਖਿਆ, ਪਹਿਲਾਂ ਸਹੀ ਜਾਣਕਾਰੀ ਦੱਸਿਆ ਕਰੋ, ਫਿਰ ਫਾਲਤੂ ਬਕਵਾਸ ਕਰਿਆ ਕਰੋ। ਬਿਨਾਂ ਮਤਲਬ ਤੋਂ ਵੀਡੀਓ ਨੂੰ ਲੰਮੀ ਕਰਨ ਲਈ ਐਵੇਂ ਫਾਲਤੂ ਗੱਲਾਂ ਕਰਦੇ ਹੋ। ਅਸਲੀ ਜਾਣਕਾਰੀ ਦੱਸਿਆ ਕਰੋ, ਫਿਰ ਫਾਲਤੂ ਬਕਵਾਸ ਕਰਿਆ ਕਰੋ। ਤੁਸੀਂ ਸਾਡਾ ਬਕਵਾਸ ਸੁਣਨ ਆਉਂਦੀਆਂ ਹੀ ਕਿਉਂ? ਤੁਸੀਂ ਸਾਡੀਆਂ ਫਾਲਤੂ ਗੱਲਾਂ ਸੁਣਨੀਆਂ ਹੀ ਕਿਉਂ ਹੈ? ਨਾਲੇ ਤੁਸੀਂ ਸੁਣਦੀ ਹੋ, ਨਾਲੇ ਤੁਸੀਂ ਕਮੈਂਟ ਕਰਦੀ ਹੋ, ਫਿਰ ਇਹ ਬਕਵਾਸ ਕਿੱਥੋਂ ਹੋਇਆ ਜੇ ਤੁਸੀਂ ਸੁਣਨ ਆਉਂਦੇ ਹੋ? ਚਲੋ ਕਮ ਸੇ ਕਮ ਆਉਂਦੇ ਤਾਂ ਹੈਗੇ ਹੋ, ਸਾਡੀ ਵੀਡੀਓ ਤਾਂ ਦੇਖਦੇ ਹੋ, ਚਾਹੇ ਨੈਗੇਟਿਵ ਕਮੈਂਟ ਹੀ ਕਰਦੇ ਹੋ, ਕਿਉਂਕਿ ਭੌਂਕਣਾ ਲੋਕਾਂ ਦਾ ਕੰਮ ਹੈ। ਜਿਹੜੇ ਨੈਗੇਟਿਵ ਲੋਕ ਨੇ ਉਹਨਾਂ ਨੇ ਨੈਗੇਟਿਵ ਗੱਲਾਂ ਕਰਨੀਆਂ ਨੇ, ਉਹਨਾਂ ਨੇ ਆਪਦੀ ਭਕਾਈ ਮਾਰਨੀ ਹੋਈਆਂ, ਸੋ ਭੌਂਕ ਕੇ ਮੁੜ ਜਾਂਦੇ ਨੇ। ਸਾਡੀ ਜੁੱਤੀ ਦੇ ਯਾਦ ਨਹੀਂ ਜੀ ਇਹੋ ਜਿਹੇ ਲੋਕ। ਤੇ ਉਹ ਲੋਕ ਵੀ ਹੈਗੇ ਨੇ, ਉਹ ਭੈਣਾਂ ਵੀ ਹੈਗੀਆਂ ਨੇ ਜਿਹੜੀਆਂ ਕਹਿੰਦੀਆਂ ਨੇ ਕਿ ਸਾਡਾ ਇੰਨਾ ਮਨ ਕਰਦਾ ਸੀ ਗੱਲ ਕਰਨ ਨੂੰ ਕਿ ਸਾਡੀ ਤੁਹਾਡੇ ਨਾਲ ਗੱਲ ਹੋ ਗਈ। ਔਰ ਮੈਨੂੰ ਲੱਗਦਾ ਤੁਹਾਡੇ ਨਾਲੋਂ ਵੱਧ ਖੁਸ਼ੀ ਮੈਨੂੰ ਹੁੰਦੀ ਆ ਕਿ ਮੇਰੀ ਤੁਹਾਡੇ ਨਾਲ ਗੱਲ ਹੋ ਗਈ। ਠੀਕ ਹੈ ਜੀ। ਸੋ ਇਹੋ ਜਿਹੇ ਲੋਕ ਨੇ, ਇਹੋ ਜਿਹੀਆਂ ਭੈਣਾਂ ਨੇ ਜਿਨ੍ਹਾਂ ਨੂੰ ਬੋਲਣ ਦੀ ਅਕਲ ਨਹੀਂ, ਪਤਾ ਨਹੀਂ ਕਿੱਥੇ ਰਹੀਆਂ ਨੇ, ਕਿੱਥੇ ਪਲੀਆਂ ਨੇ। ਚੱਲ ਪੜ੍ਹਾਈ ਤਾਂ ਤੂੰ ਛੱਡ ਹੀ ਦਿਓ, ਪੜ੍ਹਾਈ ਪੜੂਈ ਤਾਂ ਇਹਨਾਂ ਦੇ ਨੇੜੇ ਦੀ ਨਹੀਂ ਲੰਘੀ ਹੋਣੀ। ਜਿਹੜੇ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਜੀ, ਬਹੁਤ ਸਾਰੇ ਨਹੀਂ ਦੁਨੀਆ ਪੜ੍ਹੀ ਹੁੰਦੀ, ਕਈ ਲੋਕ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਪੜ੍ਹ ਕੇ ਵੀ ਅਕਲ ਨਹੀਂ ਆਉਂਦੀ। ਤੇ ਕਈ ਲੋਕ ਇਹ ਨਾ ਇਕੱਲੀ ਕਿਤਾਬਾਂ ਪੜ੍ਹਨ ਦੇ ਨਾਲ ਨਹੀਂ ਆਉਂਦੀ ਅਕਲ। ਅਕਲ ਸਾਡੇ ਮਾਂ-ਬਾਪ ਨੇ ਸਾਨੂੰ ਸੰਸਕਾਰ ਦਿੱਤੇ ਹੁੰਦੇ ਨੇ, ਅਕਲ ਸਾਨੂੰ ਉਹਨਾਂ ਵਿੱਚੋਂ ਆਉਂਦੀ ਹੈ, ਕਿਵੇਂ ਰਹਿਣਾ, ਕਿਵੇਂ ਲੋਕਾਂ ਨਾਲ ਵਰਤਣਾ ਹੈ, ਕਿਵੇਂ ਰਿਸ਼ਤਿਆਂ ਨਾਲ ਵਰਤਣਾ ਹੈ, ਕਿਵੇਂ ਭੈਣ ਭਰਾਵਾਂ ਨਾਲ ਵਰਤਣਾ ਹੈ। ਇਹ ਸਾਡੇ ਮਾਂ-ਬਾਪ ਨੇ ਸਾਨੂੰ ਸੰਸਕਾਰ ਦਿੱਤੇ ਹੁੰਦੇ ਨੇ। ਤਾਂ ਇਹਨਾਂ ਦੇ ਇਹਨਾਂ ਨੂੰ ਪਤਾ ਨਹੀਂ ਸੰਸਕਾਰ ਮਿਲੇ ਨਹੀਂ ਹੈਗੇ, ਇਹ ਕਿਵੇਂ ਪਲੇ ਨੇ, ਕਿਵੇਂ ਰਹੇ ਨੇ, ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ। ਜਿਹੜੇ ਲੋਕ ਮੈਨੂੰ ਇੰਨਾ ਕੁਝ ਬੋਲ ਜਾਂਦੇ ਨੇ, ਮੈਨੂੰ ਨਹੀਂ ਪਤਾ ਵੀ ਉਹ ਘਰੇ ਕਿਸ ਤਰ੍ਹਾਂ ਰਹਿੰਦੇ ਹੋਣਗੇ, ਘਰ 'ਚ ਉਹ ਆਪਦੇ ਪਰਿਵਾਰਕ ਮੈਂਬਰਾਂ ਨਾਲ ਕਿਵੇਂ ਕੱਟਦੇ ਹੋਣਗੇ। ਪੇਸ਼ੈਂਸ ਹੀ ਹੈ ਨਹੀਂ, ਸਬਰ ਹੀ ਹੈ ਨਹੀਂ, ਸਬਰ ਹੀ ਹਿੱਲਿਆ ਪਿਆ ਭੈਣਾਂ ਦਾ। ਮੈਨੂੰ ਲੱਗਦਾ ਕੁਛ ਕੁ, ਮੈਨੂੰ ਲੱਗਦਾ ਪੰਜ ਪਰਸੈਂਟ ਭੈਣਾਂ ਹੋਣਗੀਆਂ ਜਿਨ੍ਹਾਂ ਦਾ ਸਬਰ ਹਿੱਲਿਆ ਪਿਆ ਕਿ ਉਹ ਸੁਣ ਨਹੀਂ ਸਕਦੇ ਕਿਸੇ ਦੀ ਕੋਈ ਗੱਲ, ਹੈ ਨਾ। ਮੈਨੂੰ ਲੱਗਦਾ ਹੀ ਨਹੀਂ ਹੈ ਕਿ ਮੈਂ ਐਕਸਟਰਾ ਕੋਈ ਗੱਲ ਕਰਦੀ ਹੁੰਦੀ ਹਾਂ। ਮੈਂ ਜਦੋਂ ਵੀ ਵਲੌਗ ਸ਼ੁਰੂ ਕਰਦੀ ਹਾਂ, ਮੈਂ ਟੂ the point ਉੱਥੋਂ ਹੀ ਸਟਾਰਟ ਕਰਦੀ ਹਾਂ ਕਿ ਅੱਜ ਆਪਾਂ ਆਹ ਚੀਜ਼ 'ਤੇ ਗੱਲ ਕਰਾਂਗੇ, ਅੱਜ ਆਪਾਂ ਆਹ ਚੀਜ਼ 'ਤੇ ਗੱਲ ਕਰਾਂਗੇ। ਤੇ ਇਹ ਚੀਜ਼ਾਂ ਇਹਨਾਂ ਨੂੰ ਬਕਵਾਸ ਲੱਗਦੀਆਂ ਨੇ। ਜਿਹੜੀ ਚੰਗੀ ਚੀਜ਼ ਹੈ ਉਹ ਇਹਨਾਂ ਲੋਕਾਂ ਨੂੰ ਬਕਵਾਸ ਲੱਗਦੀ ਹੈ। ਹੋਰ ਪਤਾ ਨਹੀਂ ਇਹ ਕੀ ਦੇਖਣਾ ਚਾਹੁੰਦੇ ਨੇ, ਇਹ ਕੀ ਸੁਣਨਾ ਚਾਹੁੰਦੇ ਨੇ।
ਸਾਡੇ ਕੋਲੇ ਤਾਂ ਇਸ ਬਕਵਾਸ ਤੋਂ ਇਲਾਵਾ ਹੋਰ ਕੁਝ ਨਹੀਂ ਹੈਗਾ। ਤੁਸੀਂ ਇਸ ਤੋਂ ਅਲੱਗ ਕੋਈ ਹੋਰ ਬਕਵਾਸ ਦੇਖਣਾ ਚਾਹੁੰਦੇ ਹੋ, ਹੋਰ ਚੀਜ਼ਾਂ ਦੇਖਣੀਆਂ ਚਾਹੁੰਦੇ ਆ, ਤਾਂ ਬੜਾ ਕੁਝ ਹੈਗਾ, ਬੜਾ ਹੀ ਕੁਝ ਲੋਕ ਪਾ ਰਹੇ ਨੇ, ਉਹਨਾਂ ਨੂੰ ਦੇਖੋ, ਸਾਨੂੰ ਅਨਸਬਸਕ੍ਰਾਈਬ ਕਰ ਦਿਓ, ਠੀਕ ਹੈ। ਸਾਨੂੰ ਤੁਹਾਡੇ ਵਰਗੇ ਲੋਕਾਂ ਦੀ, ਤੁਹਾਡੇ ਵਰਗੀਆਂ ਭੈਣਾਂ ਦੀ ਜ਼ਰੂਰਤ ਨਹੀਂ ਹੈਗੀ ਜਿਹੜੀਆਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੀਆਂ ਨੇ, ਠੀਕ ਹੈ। ਮੈਨੂੰ ਤਾਂ ਨਹੀਂ ਇਹ ਚੰਗੀਆਂ ਲੱਗਦੀਆਂ, ਕਿਉਂਕਿ ਸਾਨੂੰ ਇੱਦਾਂ ਦੇ ਸੰਸਕਾਰ ਨਹੀਂ ਮਿਲੇ। ਸੋ ਬਹੁਤ ਲੋਕ ਹੈ ਜਿਹੜੇ ਪੜ੍ਹੇ ਨਹੀਂ ਹੁੰਦੇ, ਕਈਆਂ ਨੇ ਸਕੂਲ ਦਾ ਮੂੰਹ ਤੱਕ ਨਹੀਂ ਦੇਖਿਆ ਹੁੰਦਾ, ਪਰ ਐਟੀਕੇਟਸ ਬਹੁਤ ਜ਼ਿਆਦਾ ਹੁੰਦੇ ਨੇ, ਸੰਸਕਾਰ ਬਹੁਤ ਅੱਛੇ ਹੁੰਦੇ ਨੇ, ਬੋਲੀ ਬਹੁਤ ਮਿੱਠੀ ਹੁੰਦੀ ਹੈ। ਪਰ ਮੈਨੂੰ ਲੱਗਦਾ ਬਹੁਤ ਭੈਣਾਂ ਨੇ ਜਿਹੜੀਆਂ ਬਹੁਤ ਚੰਗੇ ਕਮੈਂਟ ਕਰਦੀਆਂ ਨੇ, ਬਹੁਤ ਸੋਹਣੀਆਂ ਗੱਲਾਂ ਕਰਦੀਆਂ ਨੇ, ਫੋਨ ਕਰਦੀਆਂ ਨੇ, ਬਹੁਤ ਸੋਹਣੀਆਂ ਗੱਲਾਂ ਕਰਦੀਆਂ ਨੇ, ਪਿਆਰ ਭਰੀਆਂ ਗੱਲਾਂ ਕਰਦੀਆਂ ਨੇ। ਇੱਥੋਂ ਕੁਛ ਨਹੀਂ ਲੈ ਕੇ ਜਾਣਾ, ਨਹੀਂ ਇਹ ਪੈਸੇ ਨੇ ਤੁਹਾਡੇ ਨਾਲ ਨਹੀਂ ਜਾਣਾ ਨਾ। ਪੈਸਾ ਥੋੜ੍ਹੇ, ਜਿਹਦੇ ਕੋਲ ਥੋੜ੍ਹਾ ਪੈਸਾ ਉਹਦਾ ਵੀ ਇੱਥੇ ਰਹਿ ਜਾਣਾ, ਜਿਹਦੇ ਕੋਲ ਜ਼ਿਆਦਾ ਪੈਸਾ ਉਹਦਾ ਵੀ ਇੱਥੇ ਰਹਿ ਜਾਣਾ। ਔਰ ਇਹਨੂੰ ਸ਼ਾਇਦ ਮੇਰੀ ਸਾਡੀ ਸਟੋਰੀ ਪਤਾ ਨਹੀਂ ਹੈਗੀ, ਇਸ ਕਰਕੇ ਇਹ ਭੈਣ ਨੂੰ ਇਹ ਗੱਲਾਂ ਬਕਵਾਸ ਲੱਗਦੀਆਂ ਨੇ, ਠੀਕ ਹੈ ਜੀ। ਉਹ ਦੂਜੀ ਭੈਣ ਆ ਜਿਹੜੀ ਕਹਿੰਦੀ ਆ ਤੂੰ ਤਾਂ ਨੋਟ ਛਾਪਦੀ ਆ। ਨੋਟ ਨੂਟ ਤਾਂ ਦੇਖੋ ਜੀ ਸਾਰੀ ਦੁਨੀਆ ਹੀ ਕਮਾਉਂਦੀ ਹੈ, ਕੋਈ ਥੋੜ੍ਹਾ ਕਮਾ ਲੈਂਦਾ, ਕੋਈ ਜ਼ਿਆਦਾ ਕਮਾ ਲੈਂਦਾ। ਕੋਈ ਤੇਥੋਂ ਭੈਣੇ ਮੰਗਣ ਨਹੀਂ ਆਉਂਦਾ, ਤੇਰੇ ਤੋਂ ਰੋਟੀ ਨਹੀਂ ਮੰਗਣ ਆਉਂਦਾ ਕੋਈ ਵੀ, ਸਾਰੇ ਆਪਦੀ ਆਪਦੀ ਕਮਾ ਕੇ ਖਾ ਰਹੇ ਨੇ। ਇਹ ਤਾਂ ਪਿਆਰ ਹੈ, ਜਿੰਨਾ ਕੁ ਵੰਡਿਆ ਜਾਵੇ, ਇੱਕ ਦੂਜੇ ਨਾਲ ਗੱਲਬਾਤ ਕੀਤੀ ਜਾਵੇ, ਰਾਬਤਾ ਕੀਤਾ ਜਾਵੇ, ਹੋਰ ਕੁਛ ਨਹੀਂ ਹੈਗਾ ਇੱਥੇ। ਨਾ ਨੋਟ ਤੂੰ ਲੈ ਕੇ ਜਾਣੇ ਨੇ ਨਾਲ ਤੇ ਨਾ ਮੈਂ ਲੈ ਕੇ ਜਾਣੇ ਨੇ ਨਾਲ। ਉਹ ਤਾਂ ਚਲੋ ਵਾਹਿਗੁਰੂ ਦੀ ਮਿਹਰ ਹੈਗੀ ਹੈ, ਵਾਹਿਗੁਰੂ ਨੇ ਕਿਰਪਾ ਕੀਤੀ ਹੈਗੀ ਹੈ ਕਿ ਨੋਟਾਂ ਨੂਟਾਂ ਦੀ ਵਾਹਿਗੁਰੂ ਨੇ ਕੋਈ ਕਮੀ ਨਹੀਂ ਛੱਡੀ, ਪਰ ਜਿਹੜਾ ਘਾਟਾ ਸਾਨੂੰ ਪਿਆ ਹੈਗਾ ਉਹ ਤਾਂ ਭੈਣ ਨੂੰ ਦਿਖਦਾ ਹੀ ਨਹੀਂ ਹੈਗਾ। ਸੋ ਮੈਂ ਇਹੀ ਗੱਲ ਕਰਨ ਲੱਗੀ ਸੀਗੀ ਹੁਣ ਕਿ ਜਿਵੇਂ ਕਹਿੰਦੇ ਹੁੰਦੇ ਨੇ ਕਿ ਦਾਤੀ ਦੇ ਇੱਕ ਪਾਸੇ ਦੰਦੇ, ਲੋਕਾਂ ਦੇ ਦੋ ਪਾਸੇ, ਹਨਾ। ਇਹਨਾਂ ਨੂੰ ਸਾਡੇ ਘਾਟੇ ਨਹੀਂ ਦਿਖਦੇ ਕਿ ਪਹਾੜ ਜਿੱਡੇ ਘਾਟੇ ਅਸੀਂ ਚੱਕੀ ਫਿਰਦੇ ਹਾਂ, ਐਡੇ ਮਣਾ ਮੂੰਹੀ ਘਾਟੇ ਅਸੀਂ ਚੱਕੀ ਫਿਰਦੇ ਹਾਂ ਜਿਹੜੇ ਸਾਡੇ ਪੂਰੇ ਨਹੀਂ ਹੋਣੇ। ਇਹਨਾਂ ਨੂੰ ਆਹ ਨੋਟ ਦਿਖਦੇ ਨੇ, ਇਹ ਨੋਟਾਂ ਨਾਲ ਸਾਡੇ ਘਾਟੇ ਨਹੀਂ ਪੂਰੇ ਹੁੰਦੇ। ਸਾਡੇ ਤੋਂ ਕੋਈ ਨੋਟ ਲੈ ਲੇ ਜਿੰਨੇ ਮਰਜ਼ੀ, ਸਾਡੇ ਜੋ ਸਾਨੂੰ ਘਾਟੇ ਪਏ ਨੇ ਉਹ ਸਾਡੇ ਪੂਰੇ ਕਰਦੇ। ਤੁਹਾਨੂੰ ਆਉਂਦੀਆਂ ਨੇ ਗੱਲਾਂ ਤੇ ਇਹ ਸਾਨੂੰ ਪੁੱਛ ਕੇ ਦੇਖੋ, ਜਿਹੜੇ ਐਡੇ ਐਡੇ ਆ ਕਮੀਆਂ ਜਿਹੜੀਆਂ ਅੰਦਰ ਲੈ ਕੇ ਤੁਰੀਆਂ ਫਿਰਦੀਆਂ, ਉਹਨਾਂ ਭੈਣਾਂ ਨੂੰ ਪਤਾ ਜਿਨ੍ਹਾਂ ਦੇ ਅੰਦਰੋਂ ਚਾਅ ਮਰ ਜਾਂਦੇ ਨੇ। ਤੇ ਸਾਡੇ ਚਾਅ ਮਰੇ ਹੋਏ ਨੇ ਅੰਦਰੋਂ, ਤੁਹਾਨੂੰ ਗੱਲਾਂ ਆਉਂਦੀਆਂ ਨੇ, ਸਾਨੂੰ ਅੰਦਰੋਂ ਹਾਸਾ ਨਹੀਂ ਆਉਂਦਾ, ਸਾਨੂੰ ਕਿਸੇ ਚੀਜ਼ ਦਾ ਚਾਅ ਨਹੀਂ ਆਉਂਦਾ। ਬਸ ਮੈਂ ਸਿਰਫ ਇੱਕ ਜਰੀਆ ਬਣੀ ਹੋਈ ਹਾਂ ਕਿ ਜਿਹੜੀਆਂ ਡਿੱਗੀਆਂ ਭੈਣਾਂ ਨੇ ਉਹਨਾਂ ਭੈਣਾਂ ਨੂੰ ਉਠਾਵਾਂ। ਔਰ ਬਹੁਤ ਸਾਰੀਆਂ ਭੈਣਾਂ ਇਹਨਾਂ ਚੀਜ਼ਾਂ ਤੋਂ ਮੋਟੀਵੇਟ ਹੋਈਆਂ ਨੇ ਔਰ ਫੋਨ ਕਰਦੀਆਂ ਨੇ ਕਿ ਅਸੀਂ ਵੀ ਉੱਠ ਗਈਆਂ, ਸਾਡਾ ਜੀਅ ਕਰਦਾ ਅਸੀਂ ਤੁਹਾਡੀ ਤਰ੍ਹਾਂ ਜੀਏ। ਔਰ ਮੈਂ ਉਹਨਾਂ ਨੂੰ ਹਮੇਸ਼ਾ ਕਹਿੰਦੀ ਹੁੰਦੀ ਹਾਂ ਕਿ ਲੋਕਾਂ ਨੂੰ ਛੱਡੋ, ਲੋਕਾਂ ਦੀ ਪਰਵਾਹ ਨਾ ਕਰੋ, ਲੋਕਾਂ ਦਾ ਕੰਮ ਲੱਤਾਂ ਖਿੱਚਣਾ। ਲੋਕ ਚਾਹੁੰਦੇ ਨੇ ਕਿ ਜੇ ਤੁਹਾਡਾ ਕੋਈ ਚਲਿਆ ਗਿਆ ਨਾ, ਤੁਸੀਂ ਮੰਜੇ 'ਚ ਪੈ ਜਾਓ, ਰੋਵੋ ਤੇ ਤੁਸੀਂ ਤਰਸ ਤਰਸ ਦੇ ਪਾਤਰ ਬਣ ਜਾਓ ਤੇ ਲੋਕ ਤੁਹਾਨੂੰ ਵਿਚਾਰੇ ਕਹਿਣ। ਔਰ ਮੈਨੂੰ ਨਹੀਂ ਲੱਗਦਾ ਮੈਨੂੰ ਅੱਜ ਤੱਕ ਕਿਸੇ ਨੇ ਵਿਚਾਰੀ ਕਹਿ ਕੇ ਬੁਲਾਇਆ ਹੋਵੇ, ਕਿਉਂਕਿ ਮੈਂ ਉਸ ਤਰ੍ਹਾਂ ਨਾਲ ਲੋਕਾਂ 'ਚ ਪੇਸ਼ ਨਹੀਂ ਆਉਂਦੀ ਕਿ ਲੋਕ ਮੈਨੂੰ ਵਿਚਾਰੀ ਕਹਿਣ। ਮੈਂ ਵਿਚਾਰੀ ਨਹੀਂ ਹੈਗੀ, ਠੀਕ ਹੈ। ਚਲੋ ਠੀਕ ਹੈ, ਹਰ ਇੱਕ ਦੀ ਆਪਣੀ ਆਪਣੀ ਸੰਬੰਧ ਹੁੰਦੇ ਨੇ। ਜਿੰਨੇ ਕੁ ਸੰਬੰਧ ਮੇਰੇ ਆਦੇਸ਼ ਦੇ ਪਾਪਾ ਨਾਲ ਸੀ ਉਹ ਪੂਰੇ ਹੋਏ, ਉਹ ਚਲੇ ਗਏ, ਪਰ ਲੋਕਾਂ ਲਈ ਚਲੇ ਗਏ, ਮੇਰੇ ਤਾਂ ਅੰਦਰ ਨੇ। ਚੌਵੀ ਘੰਟਿਆਂ ਦੇ ਵਿੱਚੋਂ ਮੈਨੂੰ ਲੱਗਦਾ ਕੋਈ ਇਹੋ ਜਿਹਾ ਪਲ ਨਹੀਂ ਹੋਣਾ ਜਦੋਂ ਮੈਂ ਉਹਨਾਂ ਨੂੰ ਯਾਦ ਨਾ ਕਰਦੀ ਹੋਵਾਂ, ਜਾਂ ਮੇਰੇ ਅੰਦਰੋਂ ਨਿਕਲੇ ਹੋਣ, ਜਾਂ ਮੇਰੀ ਤਾਰ ਨਾ ਉੱਥੇ ਵੱਜਦੀ ਹੋਵੇ। ਅੱਧੀ ਰਾਤ ਨੂੰ ਜਦੋਂ ਦੋ ਵਜੇ ਵੀ ਅੱਖ ਖੁੱਲ੍ਹਦੀ ਹੈ ਨਾ, ਤੇ ਤਾਰ ਉੱਥੇ ਹੀ ਵੱਜਦੀ ਹੈ ਜਾ ਕੇ। ਤੁਹਾਨੂੰ ਇਹਨਾਂ ਚੀਜ਼ਾਂ ਦਾ ਕੀ ਪਤਾ ਹੈ? ਤੁਹਾਨੂੰ ਤਾਂ ਇਹ ਬਕਵਾਸ ਤੇ ਫਾਲਤੂ ਲੱਗਦੀਆਂ ਨੇ।
ਇਹ ਸਾਨੂੰ ਪਤਾ ਜਾਂ ਮੇਰੇ ਵਰਗੀਆਂ ਹੋਰ ਬਹੁਤ ਸਾਰੀਆਂ ਭੈਣਾਂ ਨੂੰ ਪਤਾ ਹੈ ਕਿ ਜ਼ਿੰਦਗੀ ਕੀ ਹੁੰਦੀ ਹੈ ਤੇ ਸਟਰਗਲ ਕੀ ਹੁੰਦਾ। ਤੁਸੀਂ ਆਪਣੀਆਂ ਗੱਲਾਂ ਮਾਰ ਕੇ ਤੁਰ ਜਾਂਦੀ ਹੋ। ਤੁਸੀਂ ਕਰੋ ਅਨਸਬਸਕ੍ਰਾਈਬ ਚੈਨਲ ਨੂੰ, ਤੁਹਾਨੂੰ ਬਿਲਕੁਲ ਜ਼ਰੂਰਤ ਨਹੀਂ ਹੈਗੀ ਮੇਰੇ ਚੈਨਲ ਤੇ ਆ ਕੇ ਕਮੈਂਟ ਕਰਨ ਦੀ। ਸਾਨੂੰ ਬਿਲਕੁਲ ਲੋੜ ਨਹੀਂ ਹੈ, ਸਾਨੂੰ ਇਹੋ ਜਿਹੇ ਪੈਸੇ ਦੀ ਲੋੜ ਨਹੀਂ ਹੈਗੀ। ਅਸੀਂ ਨੋਟ ਛਾਪਣ ਲਈ ਨਹੀਂ ਇੱਥੇ ਬੈਠੇ ਹੈਗੇ। ਇਹ ਤੁਹਾਡੇ ਵਰਗਿਆਂ ਦੀ ਨੈਗੇਟਿਵ ਸੋਚ ਹੈਗੀ ਹੈ। ਨੋਟਾਂ ਨੂਟਾਂ ਦੀ ਤਾਂ ਕਮੀ ਵਾਹਿਗੁਰੂ ਨੇ ਛੱਡੀ ਨਹੀਂ ਹੈ, ਸਰਕਾਰ ਬਥੇਰੇ ਦੇਈ ਜਾਂਦੀ ਹੈ। ਇਹਨਾਂ ਨੋਟਾਂ ਪਿੱਛੇ ਥੋੜ੍ਹੀ ਬੈਠੇ ਹਾਂ ਅਸੀਂ। ਜੇ ਨੋਟ ਹੀ ਕਮਾਉਣੇ ਹੁੰਦੇ ਤਾਂ ਪਤਾ ਨਹੀਂ ਕਦੋਂ ਕੁ ਦੀ ਲੱਗੀ ਹੁੰਦੀ ਮੈਂ ਇਸ ਕੰਮ ਤੇ। ਇਹ ਅਸੀਂ ਆਪਦੇ ਦੁੱਖ ਨੂੰ ਥੋੜ੍ਹਾ ਜਿਹਾ ਘਟਾਉਣ ਵਾਸਤੇ ਮੈਂ ਇਹ ਕੰਮ ਕਰ ਰਹੀ ਹਾਂ ਔਰ ਮੇਰੀਆਂ ਭੈਣਾਂ ਨੂੰ ਇਹ ਸਾਰਾ ਪਤਾ ਹੈਗਾ ਜਿਹੜੀਆਂ ਪੁਰਾਣੀਆਂ ਜੁੜੀਆਂ ਨੇ। ਸ਼ਾਇਦ ਇਹ ਭੈਣ ਕੋਈ ਨਵੀਂ ਹੋਣੀ ਆ, ਨਵੀਂ ਨਵੀਂ ਆਈ, ਬਾਹਲੀ ਤੱਤੀ ਸੀਗੀ, ਬੇਸਬਰੀ ਹੱਲੀ ਫਿਰਦੀ ਸੀਗੀ, ਜਿਹਨੂੰ ਬਾਹਲੀ ਕਾਹਲੀ ਸੀਗੀ ਵੀ ਛੇਤੀ ਤੋਂ ਛੇਤੀ ਮੈਨੂੰ ਦੱਸਿਆ ਜਾਵੇ ਵੀ ਮੈਂ ਆਵਾਂ ਤੇ ਇੱਕ ਮਿੰਟ ਦੇ ਵਿੱਚ ਤੁਹਾਡੇ ਨਾਲ ਗੱਲ ਕਰਕੇ ਮੁੜ ਜਾਂ। ਇਹ ਮੇਰੀਆਂ ਭੈਣਾਂ ਨੂੰ ਮਨਜ਼ੂਰ ਨਹੀਂ ਹੈਗਾ। ਉਹ ਮੇਰੀਆਂ ਬਹੁਤ ਸਾਰੀਆਂ ਗੱਲਾਂ ਸੁਣਦੀਆਂ ਨੇ, ਗੱਲਬਾਤ ਸੁਣਦੀਆਂ ਨੇ, ਫਿਰ ਮੇਰੇ ਨਾਲ ਗੱਲਾਂ ਬਾਤਾਂ ਕਰਦੀਆਂ ਨੇ ਉਸ ਟੌਪਿਕ ਤੇ। ਇਹ ਤੇਰੇ ਵੱਸ ਦੀ ਗੱਲ ਨਹੀਂ ਹੈਗੀ ਮੇਰੇ ਵਲੌਗ ਦੇਖਣੇ, ਤੂੰ ਹੋਰ ਚੈਨਲ ਦੇਖ, ਤੂੰ ਛੱਡ ਜਾ ਇਹ ਚੈਨਲ ਨੂੰ, ਤੇਰੇ ਵੱਸ ਦੀ ਗੱਲ ਨਹੀਂ ਹੈ ਚੈਨਲ ਤੇ ਆਉਣਾ। ਇਸ ਚੈਨਲ ਤੇ ਆਉਣ ਲਈ ਸਬਰ ਚਾਹੀਦਾ, ਪੇਸ਼ੈਂਸ ਚਾਹੀਦੀ ਹੈ, ਠੀਕ ਹੈ, ਉਹ ਤੇਰੇ ਵਿੱਚ ਹੈ ਨਹੀਂ। ਤੇ ਜਿਹੜੀ ਦੂਜੀ ਭੈਣ ਕਹਿੰਦੀ ਆ ਵੀ ਨੋਟ ਕਮਾਉਣੀ ਆ, ਤੂੰ ਦੂਜੇ ਚੈਨਲਾਂ ਨੂੰ ਦੇਖ, ਸਾਡੇ ਚੈਨਲ ਤੇ ਨਾ ਆ, ਸਾਡੇ ਕੋਲੇ ਨੋਟਾਂ ਨੂਟਾਂ ਦੀਆਂ ਗੱਲਾਂ ਨਾ ਕਰ, ਸਾਨੂੰ ਨੋਟਾਂ ਨੂਟਾਂ ਦੀ ਲਾਲਚ ਨਹੀਂ ਹੈਗੀ। ਸਾਡੇ ਅਸੀਂ ਬਹੁਤ ਵੱਡੇ ਘਾਟੇ ਚੱਕੀ ਫਿਰਦੇ ਹਾਂ ਅੰਦਰ, ਬਹੁਤ ਵੱਡੇ ਦਰਦ ਚੱਕੀ ਫਿਰਦੇ ਹਾਂ ਅੰਦਰ, ਸ਼ਾਇਦ ਤੈਨੂੰ ਨੌਲੇਜ ਨਹੀਂ ਹੈਗੀ ਇਸ ਚੀਜ਼ ਦੀ, ਤੂੰ ਛੱਡ ਪਰੇ ਇਹ ਚੈਨਲ ਨੂੰ, ਇਹ ਤੁਹਾਡੇ ਕੰਮ ਦਾ ਨਹੀਂ ਹੈਗਾ। ਜਿਹੜਾ ਮੇਰਾ ਚੈਨਲ ਆ ਨਾ, ਇਹ ਇਹੋ ਜਿਹੀਆਂ ਭੈਣਾਂ ਦੇ ਕੰਮ ਦਾ ਨਹੀਂ ਹੈਗਾ, ਇਹ ਤਾਂ ਉਹਨਾਂ ਭੈਣਾਂ ਦੇ ਕੰਮ ਦਾ ਹੈਗਾ ਜਿਹੜੀਆਂ ਜੀ ਲਾ ਕੇ ਗੱਲਾਂ ਸੁਣਨੀਆਂ ਚਾਹੁੰਦੀਆਂ ਨੇ, ਜਿਨ੍ਹਾਂ ਨੂੰ ਲੱਗਦਾ ਕਿ ਜੋ ਮੇਰੀਆਂ ਗੱਲਾਂ ਨੇ ਉਹ ਉਹਨਾਂ ਦੀ ਸਟੋਰੀ ਆ, ਮੇਰੀ ਸਟੋਰੀ ਤੇ ਉਹਨਾਂ ਦੀ ਸਟੋਰੀ ਆ ਇਹ। ਉਹਨਾਂ ਉਹ ਕਹਿੰਦੀਆਂ ਨੇ ਕਿ ਸਾਨੂੰ ਜਦੋਂ ਤੁਸੀਂ ਗੱਲਾਂ ਕਰਦੇ ਸਾਨੂੰ ਐਂ ਲੱਗਦਾ ਵੀ ਇਹ ਸਾਡੀ ਸਟੋਰੀ ਹੈ। ਤੇ ਇਹ ਉਹੀ ਸਮਝ ਸਕਦਾ ਜਿਸ ਤਨ ਲੱਗੀ ਸੋ ਤਨ ਜਾਣੇ, ਦੂਜਾ ਕਿਆ ਜਾਣੇ ਪੀੜ ਪਰਾਈ। ਸੋ ਇਹ ਭੈਣਾਂ ਨੂੰ ਕੀ ਪਤਾ ਕਿ ਜ਼ਿੰਦਗੀ ਦੇ ਦੁੱਖ ਦਰਦ ਤੇ ਸਟਰਗਲ ਕੀ ਹੁੰਦਾ। ਸੋ ਮੇਰੀ ਦੋਨਾਂ ਭੈਣਾਂ ਨੂੰ, ਇਹ ਜਿਹੜੀਆਂ ਨੈਗੇਟਿਵ ਭੈਣਾਂ ਨੇ ਨਾ, ਨੈਗੇਟਿਵ ਕਮੈਂਟ ਕਰਨ ਵਾਲੀਆਂ ਭੈਣਾਂ, ਦੋਨਾਂ ਨੂੰ ਆਪਾਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਚੈਨਲ ਨੂੰ ਕਰੋ ਅਨਸਬਸਕ੍ਰਾਈਬ ਤੇ ਮੇਰੇ ਚੈਨਲ ਤੇ ਨਾ ਆਇਓ। ਇਹ ਚੈਨਲ ਦੇਖਣਾ ਤੁਹਾਡੇ ਵੱਸ ਦੀ ਗੱਲ ਨਹੀਂ ਹੈਗੀ, ਇੰਨੇ ਨੈਗੇਟਿਵ ਲੋਕਾਂ ਲਈ ਇਹ ਚੈਨਲ ਨਹੀਂ ਹੈਗਾ, ਇਹ ਪੋਜ਼ੀਟਿਵ ਲੋਕਾਂ ਦਾ ਚੈਨਲ ਹੈ, ਨੈਗੇਟਿਵ ਲੋਕਾਂ ਲਈ ਇਸ ਚੈਨਲ ਤੇ ਕੋਈ ਥਾਂ ਨਹੀਂ ਹੈਗੀ। ਜਾਂ ਜਿਹੜੇ ਲਾਲਚੀ ਲੋਕ ਨੇ ਨਾ, ਜਿਨ੍ਹਾਂ ਨੂੰ ਐਂ ਲੱਗਦਾ ਵੀ ਮੈਂ ਬਹੁਤ ਨੋਟ ਛਾਪਦੀ ਹਾਂ ਔਰ ਇਹਦੀ ਪਿਛਲੀ ਸਟੋਰੀ ਆ ਜਿਹੜੀ ਉਹਨਾਂ ਨੂੰ ਨਹੀਂ ਪਤਾ ਕਿ ਅਸੀਂ ਘਾਟੇ ਵੀ ਬਹੁਤ ਚੱਕੀ ਫਿਰਦੇ ਹਾਂ, ਉਹ ਤੁਹਾਨੂੰ ਨਹੀਂ ਦਿਖਦੇ। ਲੋਕਾਂ ਨੂੰ ਨਾ ਤਾਂ ਲੋਕ ਸਾਨੂੰ ਹੱਸਦਿਆਂ ਨੂੰ ਜਿਉਣ ਦਿੰਦੇ ਆ, ਨਾ ਰੋਂਦਿਆਂ ਨੂੰ ਜਿਉਣ ਦਿੰਦੇ ਆ। ਔਰ ਇਹ ਸਾਡੀ ਲਾਈਫ ਹੈ, ਅਸੀਂ ਕਿਵੇਂ ਜਿਉਣਾ ਇਹ ਸਾਨੂੰ ਪਤਾ ਹੈ, ਠੀਕ ਹੈ ਜੀ। ਸੋ ਤੁਹਾਨੂੰ ਸਤਿ ਸ਼੍ਰੀ ਅਕਾਲ। ਤੁਸੀਂ ਇਹ ਚੈਨਲ ਨੂੰ ਛੱਡੋ, ਇਹ ਚੈਨਲ ਤੁਹਾਡੇ ਵਰਗੇ ਲੋਕਾਂ ਲਈ ਨਹੀਂ ਹੈਗਾ। ਇਹ ਮੇਰੀਆਂ ਬਹੁਤ ਪਿਆਰੀਆਂ ਭੈਣਾਂ ਜਿਹੜੀਆਂ ਸਬਰ ਨਾਲ ਦੇਖਦੀਆਂ ਨੇ, ਇਹ ਉਹਨਾਂ ਲਈ ਹੈ, ਠੀਕ ਹੈ। ਤੇ ਲਓ ਜੀ, ਅੱਜ ਮੈਨੂੰ ਲੱਗਦਾ ਹੋਰ ਤਾਂ ਮੈਂ ਕੁਛ ਨਾ ਹੀ ਦੱਸਾਂ, ਇੰਨਾ ਹੀ ਬਹੁਤ ਹੋ ਗਿਆ ਆਪਣਾ। ਮੈਂ ਆਪਣੀ ਭੜਾਸ ਕੱਢ ਲਈ ਹੈ। ਤੇ ਤੁਸੀਂ ਹੁਣ ਸਾਰੀਆਂ ਭੈਣਾਂ ਇਹ ਨਾ ਕਹੋ ਵੀ ਇਹਨਾਂ ਲੋਕਾਂ ਵੱਲ ਧਿਆਨ ਨਾ ਦਿਆ ਕਰੋ। ਇਹਨਾਂ ਲੋਕਾਂ ਨੂੰ ਮੂੰਹ ਦੀ ਖਾਣੀ, ਮੂੰਹ ਦੀ ਮਤਲਬ ਕਿ ਇੱਟ ਚੁੱਕਦੇ ਨੂੰ ਪੱਥਰ ਚੱਕੋ ਨਾ, ਇਹ ਫੇਰ ਟਿਕਦੇ ਨੇ। ਤੁਸੀਂ ਇਹ ਬਿਲਕੁਲ ਨਾ ਲਿਖਿਓ। ਸਾਰੀਆਂ ਭੈਣਾਂ ਨੂੰ ਮੇਰੀ ਰਿਕੁਐਸਟ ਹੈ ਕਿ ਤੁਸੀਂ ਇਹਨਾਂ ਲੋਕਾਂ ਵੱਲ ਧਿਆਨ ਨਾ ਦਿਆ ਕਰੋ। ਇਹਨਾਂ ਲੋਕਾਂ ਵੱਲ ਧਿਆਨ ਦੇਣਾ ਪੈਂਦਾ, ਨਹੀਂ ਫਿਰ ਇਹ ਸਿਰ ਚੜ੍ਹ ਜਾਂਦੇ ਨੇ। ਤੁਸੀਂ ਵੀ ਇਹੋ ਜਿਹੇ ਲੋਕਾਂ ਨੂੰ ਲਾਹ ਕੇ ਮਾਰਿਆ ਕਰੋ ਪਰੇ। ਜਿਹੜੇ ਤੁਸੀਂ ਕਹਿੰਦੇ ਹੋ ਨਾ ਵੀ ਲੋਕ ਸਾਨੂੰ ਜਿਉਣ ਨਹੀਂ ਦਿੰਦੇ, ਇਹੋ ਜਿਹੇ ਲੋਕਾਂ ਨੂੰ ਪਰੇ ਮਾਰਿਆ ਕਰੋ ਲਾਹ ਕੇ, ਠੀਕ ਹੈ? ਇਹੋ ਜਿਹੇ ਲੋਕਾਂ ਤੋਂ ਕਰਾਉਣਾ ਹੀ ਕੀ ਹੈ? ਇੱਟ ਚੁੱਕਦੇ ਨੂੰ ਪੱਥਰ ਚੱਕ ਲਿਆ ਕਰੋ। ਇਹਨਾਂ ਨੂੰ ਇਗਨੋਰ ਨਾ ਕਰਿਆ ਕਰੋ, ਇਹ ਜੁੱਤੀਆਂ ਦੇ ਲਾਇਕ ਨੇ, ਸੋ ਇਹਨਾਂ ਨੂੰ ਜੁੱਤੀਆਂ ਹੀ ਲਾਇਆ ਕਰੋ, ਠੀਕ ਹੈ? ਸੋ ਇਹੋ ਜਿਹੀਆਂ ਜੁੱਤੀਆਂ ਆਪਾਂ ਇਹੋ ਜਿਹੇ ਲੋਕਾਂ ਨੂੰ ਲਾ ਦਿੰਦੇ ਹੁੰਦੇ ਹਾਂ ਕਦੇ ਕਦੇ। ਕੋਈ ਕੋਈ ਭੈਣ ਬੇਵਕੂਫ ਜਿਹੀ ਆਉਂਦੀ ਹੁੰਦੀ ਹੈ ਚੈਨਲ ਤੇ ਕਦੇ ਕਦੇ ਇਸ ਤਰ੍ਹਾਂ ਦਾ ਕਮੈਂਟ ਕਰਨ ਵਾਸਤੇ, ਫਿਰ ਉਹ ਹਟ ਜਾਂਦੀ ਹੈ ਉਸ ਤੋਂ ਬਾਅਦ, ਜਦੋਂ ਮੇਰੇ ਤੋਂ ਖਾਂਦੀ ਹੈ ਨਾ ਜੁੱਤੀਆਂ, ਜ਼ੁਬਾਨ ਦੀਆਂ ਜੁੱਤੀਆਂ ਜਿਹੜੀਆਂ ਹੁੰਦੀਆਂ ਨੇ, ਜਦੋਂ ਆਪਾਂ ਭਿਉਂ ਭਿਉਂ ਕੇ ਲਾਉਂਦੇ ਆ ਨਾ, ਫਿਰ ਉਹ ਚਲੀ ਜਾਂਦੀ ਹੈ ਚੈਨਲ ਤੋਂ। ਸ਼ਾਇਦ ਜਾਂ ਤਾਂ ਉਹ ਦੇਖਣਾ ਛੱਡ ਦਿੰਦੀ ਹੈ ਜਾਂ ਫਿਰ ਉਹ ਹਿੰਮਤ ਨਹੀਂ ਕਰਦੀ ਦੁਬਾਰਾ ਕਮੈਂਟ ਕਰਨ ਦਾ, ਠੀਕ ਹੈ? ਤੇ ਬਾਕੀ ਜਿਹੜੀਆਂ ਤੁਸੀਂ ਜੁੱਤੀਆਂ ਲਾਉਣੀਆਂ, ਫਿਰ ਤਾਂ ਉਹ ਜਮੇ ਨਹੀਂ ਸਿਰ ਚੱਕਦੀ ਹੈਗੀ। ਤੇ ਆਪਣਾ ਜੇ ਦੁਬਾਰਾ ਆਉਣਾ ਤਾਂ ਆਪਦਾ ਨਾਮ ਨੂਮ ਦੱਸ ਦੀਂ, ਤੂੰ ਕਿੱਥੋਂ ਹੈਗੀ ਆ, ਠੀਕ ਹੈ? ਤੇ ਅਸੀਂ ਤੈਨੂੰ ਚੈਨਲ ਤੋਂ ਹੀ ਬਿਲਕੁਲ ਹੀ ਕੱਢ ਦਾਂਗੇ ਚੈਨਲ ਤੋਂ, ਅਸੀਂ ਤੈਨੂੰ ਰੱਖਣਾ ਹੀ ਨਹੀਂ ਹੈਗਾ ਚੈਨਲ ਤੇ। ਇਹੋ ਜਿਹੇ ਲੋਕਾਂ ਲਈ ਕੋਈ ਥਾਂ ਨਹੀਂ ਆ ਸਾਡੇ ਕੋਲੇ। ਅਸੀਂ ਆਪਣੇ ਪਹਿਲਾਂ ਹੀ ਤਕਲੀਫਾਂ ਵਿੱਚੋਂ ਲੰਘ ਰਹੇ ਹਾਂ, ਅਸੀਂ ਥੋੜ੍ਹਾ ਜਿਹਾ ਰਿਲੈਕਸ ਕਰਨਾ ਚਾਹੁੰਦੇ ਹਾਂ ਆਪਸ 'ਚ ਗੱਲਬਾਤ ਕਰਕੇ ਭੈਣਾਂ ਨਾਲ। ਸੋ ਤੇਰੇ ਵਰਗੀਆਂ ਬੇਵਕੂਫ ਜਿਹੜੀਆਂ, ਤੁਹਾਡੇ ਵਰਗੀਆਂ ਦੋ ਭੈਣਾਂ ਨੇ ਜਿਹੜੀਆਂ ਇਹੋ ਜਿਹੀਆਂ ਬੇਵਕੂਫ ਭੈਣਾਂ ਹੁੰਦੀਆਂ ਨੇ ਨਾ ਜਿਹੜੀਆਂ, ਉਹ ਨਾ ਹੀ ਆਇਆ ਕਰੋ ਸਾਡੇ ਕੋਲ। ਚਲੋ ਜੀ, ਬਹੁਤ ਹੋ ਗਿਆ। ਤੇ ਅੱਜ ਫਿਰ ਮੈਂ ਪਸੀਨਾ ਆ ਰਿਹਾ ਮੈਨੂੰ, ਕਿਉਂਕਿ ਮੈਂ ਬਿਨਾਂ ਪੱਖੇ ਤੋਂ ਫੇਰ ਬੈਠੀ, ਕਿਉਂਕਿ ਬੀਬੀ ਉੱਥੇ ਨਾ ਪਾਠ ਕਰਦੀ ਹੁੰਦੀ ਹੈ ਜੀ, ਫਿਰ ਮੈਂ ਕੋਲੇ ਬੈਠ ਕੇ ਇੱਦਾਂ ਗੱਲਬਾਤ ਕਰ ਨਹੀਂ ਸਕਦੀ ਹੈਗੀ, ਇਸ ਕਰਕੇ ਮੈਂ ਫਿਰ ਇੱਥੇ ਹੀ ਆ ਜਾਂਦੀ ਹਾਂ। ਹੁਣ ਮੇਰੇ ਕੋਲ ਮਾਈਕ ਆ ਗਏ ਨੇ, ਬੇਟੇ ਨੇ ਭੇਜਤੇ ਨੇ, ਆਦੇਸ਼ ਨੇ, ਤੇ ਉਹ ਮਾਈਕ ਜਦੋਂ ਲਾ ਕੇ ਮੈਂ ਵਲੌਗ ਬਣਾਉਂਗੀ ਨਾ, ਫਿਰ ਪੱਖੇ ਦੀ ਆਵਾਜ਼ ਵਿੱਚ ਨਹੀਂ ਆਇਆ ਕਰੂਗੀ ਤੁਹਾਨੂੰ। ਤੇ ਕਾਫੀ ਕੁਛ ਉਹਨੇ ਭੇਜਿਆ, ਅੱਜ ਹੋਰ ਵੀ ਆਇਆ ਇੱਕ ਉਹਦਾ ਪਾਰਸਲ, ਉਹਦੇ ਵਿੱਚ ਉਹਨੇ ਲਾਈਟ ਵੀ ਭੇਜੀ ਹੈ, ਕੈਮਰਾ ਸਟੈਂਡ ਵੀ ਭੇਜਿਆ ਔਰ ਉਹਨੇ ਮਾਈਕ ਵੀ ਭੇਜੇ ਨੇ। ਤੇ ਬਸ ਉਹਦੇ ਨਾਲ ਫਿਰ ਆਪਾਂ ਹੁਣ ਵਧੀਆ ਕੰਮ ਚਲਾਵਾਂਗੇ ਆਪਣਾ। ਤੇ ਜਿਹੜੇ ਮੱਚਦਿਆਂ ਨੂੰ ਮੱਚ ਲੈਣ ਦਿਓ, ਆਓ ਬੋਲੀਆਂ ਕਰੋ ਚਿੱਤਰਾ ਜੀ, ਉਹ ਵਾਲਾ ਕੰਮ ਕਰਾਂਗੇ ਆਪਾਂ, ਹਨਾ। ਸੜਦਿਆਂ ਨੂੰ ਸਾੜਾਂਗੇ, ਹੋਰ ਸੜਨ ਦਿਓ ਇਹਨਾਂ ਨੂੰ, ਕੋਲੇ ਹੋ ਜਾਣ ਦਿਓ ਮੱਚ ਕੇ ਜਿਹੜੀਆਂ ਹੁੰਦੀਆਂ ਨੇ। ਤੇ ਤੁਸੀਂ ਲਓ ਸਵਾਦ, ਮੇਰੀਆਂ ਭੈਣ ਜਿਹੜੀਆਂ ਪਿਆਰੀਆਂ ਪਿਆਰੀਆਂ ਭੈਣਾਂ ਨੇ ਨਾ, ਤੁਸੀਂ ਸਵਾਦ ਲਓ ਇਹਨਾਂ ਲੋਕਾਂ ਦਾ ਤੇ ਚੰਗੀ ਤਰ੍ਹਾਂ ਭਿਉਂ ਭਿਉਂ ਕੇ ਛਿੱਤਰ ਮਾਰਿਆ ਕਰੋ ਇਹਨਾਂ ਦੇ, ਠੀਕ ਹੈ? ਜਿਹੜੀਆਂ ਕਹਿੰਦੀਆਂ ਨੇ ਕਿ ਲੋਕ ਸਾਨੂੰ ਤੰਗ ਕਰਦੇ ਨੇ, ਅਸੀਂ ਜਿਉਣਾ ਚਾਹੁੰਦੀ ਹਾਂ, ਤੁਹਾਡੀ ਤਰ੍ਹਾਂ ਜਿਉਣਾ ਚਾਹੁੰਦੀ ਹਾਂ, ਤੁਹਾਡੀ ਤਰ੍ਹਾਂ ਰਹਿਣਾ ਚਾਹੁੰਦੀ ਹਾਂ, ਕੋਈ ਚੱਕਰ ਨਹੀਂ, ਤੁਸੀਂ ਰਹੋ, ਤੁਸੀਂ ਪਾਓ, ਤੁਸੀਂ ਲਾਓ ਤੇ ਇਹਨਾਂ ਲੋਕਾਂ ਨੂੰ ਕਰ ਦਿਓ ਪਾਸੇ, ਸੁੱਟ ਦਿਓ ਪਰੇ, ਠੀਕ ਹੈ ਜੀ? ਚਲੋ ਠੀਕ ਹੈ ਜੀ, ਫਿਰ ਮਿਲਾਂਗੇ ਆਪਾਂ ਕੱਲ੍ਹ ਨੂੰ ਇੱਕ ਵਧੀਆ ਜਿਹਾ ਵਲੌਗ ਲੈ ਕੇ, ਪੋਜ਼ੀਟਿਵਿਟੀ ਲੈ ਕੇ। ਇੱਥੋਂ ਇੱਥੋਂ ਤੱਕ ਪੋਜ਼ੀਟਿਵਿਟੀ ਭਰ ਕੇ ਰੱਖਿਆ ਕਰੋ, ਇਹਨਾਂ ਨੈਗੇਟਿਵ ਲੋਕਾਂ ਤੋਂ ਦੂਰ ਰਿਹਾ ਕਰੋ। ਪੋਜ਼ੀਟਿਵਿਟੀ ਲੈ ਕੇ ਕੱਲ੍ਹ ਨੂੰ ਫੇਰ ਇੱਕ ਵਧੀਆ ਜਿਹਾ ਵਲੌਗ ਲੈ ਕੇ ਆਵਾਂਗੇ। ਕੱਲ੍ਹ ਨੂੰ ਆਪਾਂ ਫੇਸ ਫੇਰ ਮੰਗਾਵਾਂਗੇ, ਠੀਕ ਹੈ ਜੀ? ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਨਾਈਟ। ਵੈਸੇ ਤਾਂ ਜੀ ਆਪਣਾ ਵਲੌਗ the and ਹੋ ਗਿਆ ਸੀਗਾ, ਪਰ ਮੈਂ ਨਾ ਇੱਕ ਯਾਦ ਆ ਗਿਆ ਮੈਨੂੰ ਇੱਕ ਭੈਣ ਦਾ ਕਮੈਂਟ, ਅੱਜ ਨਾ ਸਵੇਰੇ ਸਵੇਰੇ ਮੈਂ ਸਕਰੀਨਸ਼ਾਟ ਲਿਆ ਸੀ। ਉਹ ਭੈਣ ਨਾ ਥੋੜ੍ਹਾ ਜਿਹਾ ਗੁੱਸਾ ਕਰ ਰਹੇ ਸੀਗੇ ਤੇ ਮੈਨੂੰ ਉਹਨਾਂ ਦਾ ਗੁੱਸਾ ਜਾਇਜ਼ ਵੀ ਹੈ, ਕਿਉਂਕਿ ਡੇਲੀ ਜੇ ਦੇਖਦੇ ਨੇ ਤਾਂ ਉਹਨਾਂ ਦਾ ਜ਼ਿਕਰ ਕਰਨਾ ਬਹੁਤ ਜ਼ਰੂਰੀ ਹੁੰਦਾ। ਇਹ ਭੈਣ ਹੈਗੇ ਨੇ, ਮੈਂ ਦੱਸਦੀ ਹਾਂ ਤੁਹਾਨੂੰ ਵੀ ਇਹ ਕਿੱਥੋਂ ਨੇ।
ਲਓ ਜੀ, ਇਹ ਭੈਣ ਹੈਗੇ ਨੇ ਮਨਜੀਤ ਪੰਨੂ, ਮਨਜੀਤ ਪੰਨੂ ਭੈਣ ਨੇ, ਉਹ ਕਹਿੰਦੇ ਵੀ ਵਲੌਗ ਤਾਂ ਅਸੀਂ ਵੀ ਡੇਲੀ ਦੇਖਦੇ ਹਾਂ video, but no reply. Manpreet Pannu ji, ਕੋਈ ਵੀ ਤੁਸੀਂ ਕੁਐਸਚਨ ਹੋਵੇ ਤੁਹਾਡਾ, ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਫਸਟ ਚੋਇਸ ਚੈਨਲ ਤੇ ਮੇਰਾ ਨੰਬਰ ਹੁੰਦਾ, ਤੁਸੀਂ ਨੰਬਰ ਲਓ, ਤੁਸੀਂ ਕਾਲ ਕਰ ਸਕਦੇ ਹੋ, ਜਦੋਂ ਮਰਜ਼ੀ ਮੇਰੇ ਨਾਲ ਗੱਲ ਕਰ ਸਕਦੇ ਹੋ। ਕਦੇ ਧਿਆਨ 'ਚ ਨਹੀਂ ਰਿਹਾ ਹੋਣਾ ਕਿ ਤੁਹਾਡਾ ਜਿਹੜਾ ਕਮੈਂਟ ਹੈ ਕਦੇ ਇਗਨੋਰ ਹੋ ਗਿਆ। Thank you so ਮੱਚ, ਤੁਸੀਂ ਦੇਖਦੇ ਹੋ ਔਰ ਸਪੋਰਟ ਕਰਦੇ ਹੋ, ਬਹੁਤ ਬਹੁਤ ਧੰਨਵਾਦ। ਤੁਸੀਂ ਕਿੱਥੋਂ ਉਹ ਤੁਸੀਂ ਜ਼ਰੂਰ ਦੱਸਿਓ ਮੈਨੂੰ, ਠੀਕ ਹੈ ਜੀ।